ਅਸਲ ਬਾਈ ਮੇਰੀ ਗੱਲ ਸੁਣ ਆਪਣਾ ਇੰਸਪੈਕਟਰ,
ਪਹਿਲਾਂ ਧੱਕਾ ਹੀ ਇੱਕ ਦਿਨ ਹਰੇਕ ਬੰਦੇ ਨਾਲ।
ਧੱਕਾ ਤਾਂ ਹੋਈ ਰਿਹਾ।
ਅਸਲ ਨੀਤੀ ਤਾਂ ਉਹੀ ਆ ਵੀ ਲੋਕਾਂ ਨੂੰ ਕਰੋ ਖੱਜਲ ਤੇ ਅੱਕ ਕੇ ਲੋਕ
ਆ ਬੋਲੀ ਆ ਇਹਦੇ ਕੋਲ ਹੀ ਖੜਾ, ਹਜੇ ਵੀ ਦੀ ਕਣਕ ਇੱਥੇ ਪਈ ਹੈ ਜੀ।
ਆ ਖੜਾ ਕੋਲੇ ਖੜਾ ਤੁਹਾਡਾ ਮੁੰਡਾ ਕੋਲੇ ਖੜਾ ਜਿਹੜਾ ਮੁਲਾਜ਼ਮ ਰੱਖਿਆ ਸਰਕਾਰੀ।
ਨਹੀਂ ਕਰਦਾ ਬੋਲੀ ਹਜੇ ਵੀ ਕਣਕ ਪਈ ਹੈ। ਦੁਬਾਰੇ ਮੋਟਰ ਮੀਟਰ ਤੇ ਮਾਰੇ ਕੱਢ ਲਓ।
ਹਾਂ
12 2 ਆਈ ਹੈ ਕੱਲ।
11 ਹਾਂ।
ਹਾਂ ਵੀ ਹਜੇ ਪਈ ਹੈ।
ਪਈ ਹੈ, ਮੈਂ
ਕੋਲੇ ਤੋਂ ਇਸ ਤਰ੍ਹਾਂ ਬਾਪੂ ਕੋਲੇ ਸੀਗਾ ਜੀ।
ਹਾਂ,
ਹਾਂ,
12 2 ਅਸੀਂ ਤੋਲ ਲਈ ਜੀ, ਤੋਲਣ ਲੱਗਾ ਸ਼ਾਮ ਨੂੰ ਹੈਗਾ ਮੀਂਹ। ਅੱਜ ਤਾਂ ਵੀ ਮੀਂਹ ਹੈਗਾ, ਰਾਤ ਭਰੀ ਦੀ ਤੜਕੇ ਪੱਤੀ।
ਪਰਸੋਂ ਦੀ ਕਣਕ।
ਆਹ ਗੱਲ ਹੈ।
ਨਹੀਂ ਅਸਲ ਬਾਈ ਮੇਰੀ ਗੱਲ ਸੁਣ ਲਾ, ਨੀਤੀ ਤਾਂ ਸਰਕਾਰ ਦੀ ਵੀ ਉਹੀ ਆ ਵੀ ਲੋਕਾਂ ਨੂੰ ਖੱਜਲ ਕਰੋ ਯਾਰ, ਆਪੇ ਪ੍ਰਾਈਵੇਟ ਬੰਦਿਆਂ ਨੂੰ ਵੇਚਣਗੇ।
ਪਰਸੋਂ ਮਿੰਟ ਵੀ ਐ ਨਾ ਗੌਰ ਨਾਲ ਪਹਿਲੀ ਬੋਲੀ ਭਰੀ ਹੋਈ ਹੈ, ਪਹਿਲੀ ਬੋਲੀ ਇਹਦੀ ਹੋਈ ਹੈ ਮੰਡੀ 'ਚ।
ਇੱਕ ਮਿੰਟ।
ਨਹੀਂ ਇਹ ਤਾਂ ਜਦੋਂ ਅੱਕਿਆ ਹੋਇਆ ਬੰਦਾ ਸਿੱਧਾ ਉਹ ਸਿੱਧੇ ਘਰੋਂ ਭਰਦੇ ਆ ਕੇ, ਸਿੱਧਾ ਘਰੋਂ ਵੀ ਕੋਈ ਮੋਚਰ ਨਹੀਂ, ਭਾਵੇਂ 20 ਆ ਭਾਵੇਂ 22 ਆ ਲਿਓ ਭਾਵੇਂ 18, ਵਿੱਚ ਹੀ ਘੁੰਡੀਆਂ ਘੰਡੀਆਂ ਵਿੱਚ ਹੀ ਫੂਸ ਪਾਸ ਹੁਣ ਲੈ ਜਾਣੇ ਭਰ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਅਕਲੀਆ ਜ਼ਿਲ੍ਹਾ ਮਾਨਸਾ ਦੀ ਦਾਣਾ ਮੰਡੀ 'ਚ ਖੜੇ ਆ। ਤੁਹਾਨੂੰ ਦਿਖਾ ਦਿੰਨੇ ਆ ਵੀ ਢੇਰ ਲੱਗੇ ਪਏ ਆ ਵਾਰ ਕਣਕ ਦੇ ਸਾਰੇ ਚਾਰ ਚੁਫੇਰੇ, ਤੇ ਕਣਕ ਦੀ ਜਿਹੜੀ ਬੋਲੀ ਬਹੁਤ ਹੌਲੀ ਹੌਲੀ ਜਿਹੜੀ ਸਰਕਾਰ ਜਿਹੜੀ ਹੋਈ ਨਹੀਂ, ਕੈ ਦਿਨ ਹੋ ਗਏ ਅੱਜ?
ਹੋਈ ਨਹੀਂ ਹਾਲੇ ਤੱਕ।
ਅੱਜ 8-9 ਦਿਨ ਹੋ ਗਏ, ਬੋਲੀ ਹਲੇ ਹੋਈ ਨਹੀਂ। ਤਾਂ ਇਹਦੇ ਲਈ ਸਰਕਾਰ ਦੀ ਤੁਸੀਂ ਚਾਲ ਦੇਖੋ, ਨੀਤੀ ਸਮਝਣ ਦੀ ਕੋਸ਼ਿਸ਼ ਕਰੋ ਵੀ ਇਹਦੇ ਪਿੱਛੇ ਕਿਹੜੀ ਨੀਤੀ ਕੰਮ ਕਰ ਰਹੀ ਆ। ਲਗਾਤਾਰ ਖਬਰਾਂ ਲੱਗ ਰਹੀਆਂ ਨੇ ਅਖਬਾਰਾਂ ਦੇ ਵਿੱਚ ਕਿ ਕਿਤੇ 20 ਰੁਪਏ ਕੁਆਂਟਲ ਦੇ ਹਿਸਾਬ ਦੇ ਨਾਲ ਕਣਕ ਜਿਹੜੀ ਉਹ ਪ੍ਰਾਈਵੇਟ ਜਿਹੜੀਆਂ ਕੰਪਨੀਆਂ ਨੇ, ਏਜੰਸੀਆਂ ਨੇ, ਜਿਹੜੀਆਂ ਪ੍ਰਾਈਵੇਟ ਪਲੇਅਰ ਨੇ, ਬੰਦੇ ਨੇ, ਉਹ ਆ ਕੇ ਸਿੱਧੇ ਕਣਕਾਂ ਨੂੰ ਖਰੀਦ ਕਰ ਰਹੇ ਨੇ। ਕਦੇ 20 ਰੁਪਏ, ਕਦੇ 5 ਰੁਪਏ ਕੁਆਂਟਲ ਮਗਰ, ਬਹੁਤੇ ਥਾਵਾਂ ਦੇ ਉੱਤੇ 75 ਰੁਪਏ ਕੁਆਂਟਲ ਮਗਰ ਕਣਕ ਵੱਧ ਭਾਅ ਦੇ ਉੱਤੇ ਚੱਕੀ ਗਈ ਆ। ਹੁਣ ਇਹ ਗੱਲ ਸਮਝਣ ਦੀ ਲੋੜ ਆ। ਅਸੀਂ ਖਾਸ ਤੌਰ ਤੇ ਅਪੀਲ ਕਰਦੇ ਆ ਪੰਜਾਬ ਦੇ ਕਿਸਾਨ ਭਰਾਵਾਂ ਨੂੰ ਕਿ ਉਹੀ ਖੇਡ ਹੈ ਜਿਹਦੇ ਖਿਲਾਫ ਆਪਾਂ ਦਿੱਲੀ ਮੋਰਚਾ ਲਾ ਕੇ ਰੱਖਿਆ 13 ਮਹੀਨੇ, ਤੇ ਅੱਜ ਵੀ ਆਪਾਂ ਸ਼ੰਭੂ ਤੇ ਖਨੌਰੀ ਦੇ ਬਾਰਡਰਾਂ ਤੇ ਬੈਠੇ ਆ। ਇਹੀ ਮੰਡੀਆਂ ਬਚਾਉਣ ਦੀ ਖਾਤਰ ਅਸੀਂ ਉੱਥੇ ਲੜੇ ਆ 13 ਮਹੀਨੇ ਬਹਿ ਕੇ, 700 ਬੰਦਾ ਆਪਾਂ ਮਰਵਾਇਆ ਉੱਥੇ। ਤੇ ਉਹ ਸੰਘਰਸ਼ ਤੋਂ ਬਾਅਦ ਜਿਹੜੇ ਕਾਲੇ ਕਾਨੂੰਨ, ਇਹੀ ਉਹਨਾਂ ਦੇ ਵਿੱਚੋਂ ਇੱਕ ਕਾਨੂੰਨ ਇਹੀ ਸੀਗਾ ਵੀ ਹੌਲੀ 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 ਮੰਡੀਆਂ ਖਤਮ ਕਰੋ, ਸਰਕਾਰੀ ਖਰੀਦ ਬੰਦ ਹੋ ਜਾਏ ਤੇ ਪ੍ਰਾਈਵੇਟ ਜਿਹੜੇ ਪਲੇਅਰ ਨੇ, ਪ੍ਰਾਈਵੇਟ ਜਿਹੜੇ ਅਦਾਰੇ ਨੇ, ਕੰਪਨੀਆਂ ਨੇ, ਉਹ ਆ ਕੇ ਕਣਕਾਂ ਖਰੀਦਣੀਆਂ ਸ਼ੁਰੂ ਕਰਨਗੀਆਂ। ਹੁਣ ਉਹਨਾਂ ਨੇ ਟੇਢੇ ਢੰਗ ਨਾਲ ਆ ਗਏ, ਉਹ ਸਿੱਧੇ ਐਹਲੋਟ ਆ ਗਏ ਵੀ ਤੁਹਾਨੂੰ 75 ਰੁਪਏ, 60 ਰੁਪਏ, 50 ਰੁਪਏ ਵੱਧ ਦਿੰਦੇ ਆ ਕੁਆਂਟਲ ਮਗਰ। ਕਿਸਾਨ ਭਰਾਵੋ, ਲਾਲਚ ਮਗਰ ਨਾ ਜਾਓ। ਤੁਹਾਨੂੰ ਸਾਰਿਆਂ ਨੂੰ ਬੇਨਤੀ ਇਹ ਆ ਕਿ ਜਿੰਨੀ ਵੀ ਕਣਕ ਲਿਆਉਣੀ ਆ, ਇੱਕ ਤਾਂ ਘਰਾਂ ਦੇ ਵਿੱਚੋਂ ਸਿੱਧੀ ਨਾ ਚੁਕਾਓ, ਕਣਕ ਮੰਡੀਆਂ 'ਚ ਲੈ ਕੇ ਆਓ। ਮਾਰਕੀਟ ਕਮੇਟੀ ਦੇ ਰਿਕਾਰਡ 'ਚ ਆਉਣੀ ਚਾਹੀਦੀ ਆ, ਮਾਰਕੀਟ ਕਮੇਟੀ ਜਿਹੜੀ ਫੀਸ ਬਣਦੀ ਆ ਉਹ ਲੱਗਣੀ ਚਾਹੀਦੀ ਆ। ਨਹੀਂ ਇਹ ਤੁਹਾਡੇ ਨਾਲ ਗੱਲ ਉਹ ਹੋਣੀ ਹੈ। ਹਿਮਾਚਲ ਦੇ ਵਿੱਚ ਹਿਮਾਚਲ ਦਾ ਕਿਸਾਨ ਪਤਾ ਕਿਵੇਂ ਮਰਿਆ? ਹਿਮਾਚਲ ਦੇ ਵਿੱਚ ਸਭ ਤੋਂ ਪਹਿਲਾਂ ਅਡਾਨੀ ਐਂ ਗਿਆ ਸੀਗਾ, ਜਾ ਕੇ ਉੱਥੇ ਅਡਾਨੀ ਨੇ ਕਿਲੋ ਦੇ ਮਗਰ ਸੇਬਾਂ ਦਾ ਰੇਟ ਸੀ ਜਿਹੜਾ 10-12 ਰੁਪਏ ਚੱਕਤਾ ਸੀਗਾ। ਲੋਕਾਂ ਨੂੰ ਲੱਗਿਆ ਵੀ ਇੱਧਰ ਸਾਡਾ 20 ਰੁਪਏ ਕਿਲੋ ਸੇਬ ਵਿਕਦਾ, ਇੱਧਰ ਸਾਡਾ 30 ਰੁਪਏ, 32 ਰੁਪਏ, 35 ਰੁਪਏ ਵਿਕਣ ਲੱਗ ਗਿਆ। ਉੱਥੋਂ ਦੇ ਕਿਸਾਨਾਂ ਨੇ ਸਰਕਾਰੀ ਖਰੀਦ ਬੰਦ ਕਰਤੀ, ਸਰਕਾਰੀ ਖਰੀਦ ਆਪਣਾ ਖਰੀਦ ਦੇ ਉੱਤੇ ਆਪਣਾ ਸੇਬ ਵੇਚਣਾ ਬੰਦ ਕਰਤਾ, ਪ੍ਰਾਈਵੇਟ ਏਜੰਸੀਆਂ ਨੂੰ ਵੇਚਣਾ ਸ਼ੁਰੂ ਕਰਤਾ। ਜਦੋਂ ਹੌਲੀ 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 ਇਹ ਕਾਰਪੋਰੇਟਾਂ ਨੂੰ, ਅਡਾਨੀ ਵਰਗਿਆਂ ਨੂੰ ਪਤਾ ਲੱਗਿਆ ਵੀ ਬਿਲਕੁਲ ਸਰਕਾਰੀ ਖਰੀਦ ਬੰਦ ਹੋ ਚੁੱਕੀ ਹੈ, ਸਰਕਾਰੀ ਮੰਡੀਆਂ ਬੰਦ ਹੋ ਚੁੱਕੀਆਂ ਨੇ, ਜਿੰਨੀਆਂ ਵੀ ਮਾਰਕੀਟ ਕਮੇਟੀਆਂ ਬੰਦ ਹੋ ਚੁੱਕੀਆਂ ਨੇ, ਉਸ ਤੋਂ ਬਾਅਦ ਉਸੇ ਅਡਾਨੀ ਨੇ ਉਸੇ ਸੇਬ ਦਾ ਰੇਟ ਜਿਹੜੇ ਰੇਟ ਤੇ ਉਹ 20 ਰੁਪਈਆਂ ਤੇ ਵੇਚਦੇ ਸੀ, ਉੱਥੋਂ ਵੀ ਘਟਾ ਕੇ 15 ਰੁਪਏ, 12 ਰੁਪਏ ਲੈ ਆਇਆ ਸੀ। ਤਾਂ ਉਸ ਵੇਲੇ ਉਹ ਫਸਿਆ ਹੋਇਆ ਉੱਥੋਂ ਦਾ ਕਿਸਾਨ ਮਜਬੂਰ ਹੋਇਆ, ਤਹਾਂ ਤਹਾਂ ਝਾਕਦਾ ਸੀ ਮੈਂ ਹੁਣ ਜਾਵਾਂ ਤੇ ਜਾਵਾਂ ਕਿੱਧਰ ਨੂੰ, ਕਿਉਂਕਿ ਸਰਕਾਰੀ ਖਰੀਦ ਬੰਦ ਹੋ ਚੁੱਕੀ ਸੀਗੀ। ਉਹਨੂੰ ਫਸਾ ਲਿਆ ਇੱਕ ਵਾਰੀ ਜਾਲ ਦੇ ਵਿੱਚ ਵੱਧ, ਜਿਵੇਂ ਆਪਾਂ ਚੋਗਾ ਪਾ ਦਿੰਦੇ ਆ, ਲਾਲਚ ਦੇ ਦਿੰਦੇ ਆ। ਇਹ ਵੀ ਸਕੀਮ ਉਹੀ ਆ। ਮੇਰਾ ਵੀਰ ਖਿਆਲ ਕਰਿਓ, ਧਿਆਨ ਦਿਓ ਜਿੰਨੇ ਵੀ ਕਿਸਾਨ ਭਰਾ, ਵੀ ਸੋਨੂੰ ਇੱਕ ਵਾਰੀ ਵੱਧ ਲਾਲਚ ਦੇ ਕੇ ਕੋਈ 50 ਰੁਪਏ ਵੱਧ ਕੁਆਂਟਲ ਮਗਰ, ਕੋਈ 60 ਰੁਪਏ, ਕੋਈ 70 ਰੁਪਏ, ਤੁਹਾਨੂੰ ਇੱਕ ਵਾਰੀ ਜਿਹੜੀ ਤੁਹਾਡੀ ਸਰਕਾਰੀ ਖਰੀਦ ਹੈ ਬੰਦ ਕਰਾਉਣਗੇ, ਸਰਕਾਰੀ ਮੰਡੀਆਂ ਬੰਦ ਕਰਾਉਣਗੇ, ਤੁਹਾਨੂੰ ਵੱਧ ਲਾਲਚ ਦੇ ਕੇ ਚਾਰਟ ਤੇ ਲਾ ਕੇ ਉਧਰ ਲਿਜਾਣਗੇ। ਜਦੋਂ ਤੁਸੀਂ ਨਿਰਭਰ ਹੋ ਗਏ ਪ੍ਰਾਈਵੇਟ ਖਿਡਾਰੀਆਂ ਦੇ ਉੱਤੇ, ਪ੍ਰਾਈਵੇਟ ਏਜੰਸੀਆਂ ਦੇ ਉੱਤੇ, ਤਾਂ ਤੁਹਾਨੂੰ ਇਧਰੋਂ ਸਰਕਾਰੀ ਮੰਡੀਆਂ ਸਰਕਾਰਾਂ ਨੇ ਬੰਦ। ਜਦੋਂ ਸੌਖੀ ਗੱਲ ਹੈ, ਜੇ ਦਾਣਾ ਮੰਡੀ ਦੇ ਵਿੱਚ ਕਣਕ ਹੀ ਨਾ ਆਈ ਤਾਂ ਸਰਕਾਰ ਨੇ ਖੜੌਂਜੇ ਚਿਣ ਕੇ ਕੀ ਕਰਨੇ ਆ, ਦਾਣਾ ਮੰਡੀਆਂ ਪੱਕੀਆਂ ਕਰਕੇ ਕੀ ਕਰਨੀਆਂ? ਸਰਕਾਰ ਨੇ ਕਹਿਣਾ ਮੁਨਕ ਕੋਈ ਚੀਜ਼ ਨਹੀਂ ਵਿਕਣ ਆ ਰਹੀ। ਤਾਂ ਇਸ ਕਰਕੇ ਸਰਕਾਰ ਨੇ ਦਾਣਾ ਸਾਰੀਆਂ ਮੰਡੀਆਂ ਖਤਮ ਕਰਕੇ, ਮਾਰਕੀਟ ਕਮੇਟੀਆਂ ਭੰਗ ਕਰਕੇ, ਜੇ ਪਿੱਛੇ ਰੌਲਾ ਪਿਆ ਹੁਣ 26 ਮਾਰਕੀਟ ਕਮੇਟੀਆਂ ਤੇ ਘੱਟੋ ਘੱਟ 500 ਮੰਡੀ ਆ ਸਰਕਾਰ ਨੇ ਸੋਚ ਲਿਆ ਸੀਗਾ, ਪਰ ਰੌਲਾ ਪੈ ਗਿਆ, ਇਹ ਪਿੱਛੇ ਹਟ ਗਏ। ਨੋਟੀਫਿਕੇਸ਼ਨ ਇੱਕ ਵਾਰੀ ਜਾਰੀ ਹੋ ਗਿਆ ਸੀਗਾ, ਇੱਕ ਵਾਰੀ ਭਗਵੰਤ ਫਿਰ ਪਿੱਛੇ ਹਟ ਗਿਆ। ਹੁਣ ਇਹ ਸਰਕਾਰ ਇਹਨਾਂ ਏਜੰਸੀਆਂ ਦੇ ਨਾਲ, ਇਹਨਾਂ ਕਾਰਪੋਰੇਟਾਂ ਨਾਲ ਰਲੀ ਹੋਈ ਹੈ। ਇਹਨੇ ਕਹਦਾ ਵੀ ਲੋਕ ਲਾਲਚ, ਮੈਂ ਤੁਹਾਨੂੰ ਮਾੜਾ ਨਹੀਂ ਕਹਿੰਦਾ, ਪਰ ਇਹ ਲਾਲਚ ਬੁਰੀ ਬਲਾ ਹੁੰਦੀ ਹੈ, ਲਾਲਚ ਮਾੜਾ ਬਾਈ। ਉਹ ਗੱਲ ਹੈ, ਬਾਹਲਾ ਖਾਂਦੀ ਥੋੜੋਂ ਵੀ ਜਾਂਦੀ। ਸਾਡੇ ਹਾਲਾਤ ਇਹ ਨਾ ਕਿਤੇ ਹੋ ਜਾਣ ਵੀ ਅੱਜ ਸਾਨੂੰ ਲੱਗਦਾ ਵੀ 50 ਰੁਪਏ ਵੱਧ ਦੇ ਰਹੇ ਆ, 20 ਰੁਪਏ, 70 ਰੁਪਏ ਵੱਧ ਦੇ ਰਹੇ ਆ ਤੇ ਬੰਦ ਹੀ ਹੋ ਜਾਏ ਕੰਮ। ਸੋ ਬੇਨਤੀ ਹੈ ਕਿ ਤਾਂ ਸਿੱਧੇ ਰੂਪ ਦੇ ਵਿੱਚ ਘਰਾਂ ਦੇ ਵਿੱਚੋਂ ਬਾਈ ਜਿਹੜੀ ਕਣਕ ਨਾ ਚੁਕਾਓ ਕਿਸੇ ਵੀ ਪ੍ਰਾਈਵੇਟ ਕੰਪਨੀ ਨੂੰ, ਦਾਣਾ ਮੰਡੀ ਦੇ ਵਿੱਚ ਕਣਕ ਲੈ ਕੇ ਆਓ। ਜਿਵੇਂ ਡਗਰੂ ਪਿੰਡ ਪਤਾ ਲੱਗਿਆ, ਜਿੱਥੇ ਸੈਲੋ ਅਡਾਨੀ ਦਾ, ਮੋਗੇ ਜ਼ਿਲ੍ਹੇ ਦਾ ਪਿੰਡ ਹੈ, ਉੱਥੇ ਵੱਡੇ ਪੱਧਰ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਸਿੱਧੇ ਰੂਪ ਦੇ ਵਿੱਚ ਸਿੱਧੀ ਕੋਈ ਕਣਕ ਲੋਕ ਉੱਥੇ ਟਰਾਲੀਆਂ ਭਰ ਕੇ ਮੰਡੀਆਂ 'ਚ ਲਾ ਰਹੇ ਆ।
ਸੋ ਤੁਹਾਨੂੰ ਅਪੀਲ ਆ, ਇਹ ਬਹੁਤ ਨੁਕਸਾਨਦੇਹ ਆ। ਆਪਾਂ ਇਹੀ ਜਿਹੜੀਆਂ ਚੀਜ਼ਾਂ ਦੇ ਖਾਤਰ ਆਪਾਂ ਅੱਜ ਹੀ ਬੈਠੇ ਬਾਰਡਰਾਂ ਤੇ ਲੜ ਰਹੇ ਆ, ਪਹਿਲਾਂ ਵੀ ਲੜੇ ਆ, ਜੇ ਉਹੀ ਕੰਮ ਸ਼ੁਰੂ ਹੋ ਗਿਆ ਤਾਂ ਅਪੀਲ ਆ ਭਰਾਵੋ, ਸਰਕਾਰ ਨੂੰ ਇਹ ਚੇਤਾਵਨੀ ਦੇਣੀ ਚਾਹੀਦੀ ਹੈ ਇਕੱਠੇ ਹੋ ਕੇ ਸਾਰੀਆਂ ਜਿੰਨੀਆਂ ਕਿਸਾਨ ਜਥੇਬੰਦੀਆਂ ਨੇ ਵੀ ਜਿਹੜੇ ਤੁਸੀਂ ਕਣਕ, ਹੁਣ ਆਹ ਦੇਖੋ ਹੈਰਾਨੀ ਦੀ ਗੱਲ ਹੈ, ਪਹਿਲੀ ਵਾਰੀ ਹੋ ਰਿਹਾ ਕਣਕ ਨਹੀਂ, ਕਣਕ ਜਦੋਂ ਵੀ ਦਾਣਾ ਮੰਡੀ ਚ ਆਉਂਦੀ ਸੀਗੀ ਨਾਲ ਦੀ ਨਾਲ ਕਣਕ ਬੋਲੀ ਲਾ ਕੇ ਤੇ ਬੋਰੀਆਂ ਭਰ ਜਾਂਦੀਆਂ ਸੀਗੀਆਂ, ਤੁਲ ਜਾਂਦੀ ਸੀ। ਹੁਣ ਇਹ ਕਹਿੰਦੇ ਜੀ 12 ਮੋਚਰ ਆ ਗਿਆ ਜੀ, 15 ਆ ਗਿਆ ਜੀ, 12 ਦੇ ਚੱਕਦੇ ਆ ਜੀ, 13 ਆ ਗਿਆ। ਕਣਕ ਇੰਨੀ ਗਿੱਲੀ ਹੁੰਦੀ ਕੋਈ ਨਹੀਂ। ਇਹ ਜਾਣ ਕੇ ਡਰਾਮਾ ਹੈ ਵੀ ਲੋਕਾਂ ਨੂੰ ਖੱਜਲ ਕਰੋ, ਇੱਥੇ ਹੌਲੀ ਹੌਲੀ ਜਿਹੜੀ ਖਰੀਦ ਸ਼ੁਰੂ ਕਰੋ, ਬੋਲੀਆਂ ਨਾ ਲਾਓ। ਅੱਕੇ ਹੋਏ ਮਜਬੂਰ ਲੋਕ ਸਿੱਧੇ ਰੂਪ ਦੇ ਵਿੱਚ ਉਹਨਾਂ ਅਡਾਨੀਆਂ ਅੰਬਾਨੀਆਂ, ਉਹਨਾਂ ਘਰਾਣਿਆਂ ਨੂੰ, ਕਾਰਪੋਰੇਟਾਂ ਨੂੰ ਕਣਕ ਆਪਣੀ ਵੇਚਣੀ ਸ਼ੁਰੂ ਕਰ ਦੇਣ। ਸਾਰਾ ਕੁਝ ਹੀ ਆ, ਜੀਓ ਦੇ ਸਿਮ ਤੇ ਲਾਏ ਲੋਕਾਂ ਨੂੰ, ਕਿੰਨੇ ਹੋਰ ਇਹ ਜੇ ਆਈਂ ਆਈਂ ਫਸਾਉਂਦੇ ਨੇ ਇਹ। ਉਹ ਜਿਵੇਂ ਮੱਛੀ ਫਸਾਉਂਦੇ ਹੁੰਦੇ ਆ ਨਾ, ਉਹ ਕੋਈ ਨਾ ਕੋਈ ਤਾਂ ਕੁੰਡੀ ਦੇ ਉੱਤੇ ਚੀਜ਼ ਲਾਉਂਦੇ, ਜਾਂ ਗੰਡੋਆ ਲਾਉਂਦੇ ਆ, ਚਾਹੇ ਆਟਾ ਲਾਉਂਦੇ ਆ, ਆਈਂ ਸਾਨੂੰ ਫਸਾ ਰਹੇ ਆ। ਜਿਹਦੇ ਸੰਘ 'ਚ ਫਸ ਗਿਆ ਕੰਡਾ ਫਿਰ ਉੱਦੇ ਯਾਦ ਰੱਖੋਗੇ। ਸੋ ਅਪੀਲ ਆ, ਬੇਨਤੀ ਆ ਸਾਰੇ ਕਿਸਾਨ ਭਰਾਵਾਂ ਨੂੰ, ਜਥੇਬੰਦੀਆਂ ਨੂੰ ਵੀ ਸਰਕਾਰ ਨੂੰ ਚੇਤਾਵਨੀ ਦੇਣੀ ਚਾਹੀਦੀ ਆ। ਆ ਦੇਖੋ, ਦੱਸੋ ਬਾਬਾ ਕਿੰਨੇ ਦਿਨ ਹੋ ਗਏ?
8-9 ਦਿਨ ਹੋ ਗਏ।
8-9 ਦਿਨ ਹੋ ਗਏ। 8-9 ਦਿਨ ਹੋ ਗਏ ਬੈਠੇ।
8-9 ਦਿਨ ਹੋ ਗਏ।
8-9 ਦਿਨ ਹੋ ਗਏ ਜੀ। 9 ਦਿਨ ਹੋ ਗਏ ਬੈਠੇ ਨੂੰ।
ਇਹਦਾ ਕਹਿੰਦੇ ਸੀਗਾ ਦਾਣਾ ਨਹੀਂ ਮੰਡੀ 'ਚ ਅਸੀਂ ਤਾਂ ਡਿੱਗਣ ਦਿੰਦੇ, ਪਹਿਲਾਂ ਨਾਲ ਦੀ ਨਾਲ ਚੱਕ ਲਿਆ ਕਰਾਂਗੇ।
ਆਹ ਦੇਖ ਲਓ ਫਿਰ ਹੁਣ।
8 ਦਿਨ ਹੋ ਗਏ ਜੀ।
ਮੰਡੀ।
ਹਾਂ, ਆ ਸਾਰੀ ਦਿਖਾ ਦੇ ਇਧਰ, ਪਾ ਦੇਖ ਲਾ, ਆ ਚਾਰ ਚੁਫੇਰੇ ਭਰੀ ਪਈ ਆ ਮੰਡੀ ਸਾਰੀ।
ਬਾਹਰ ਤਾਂ ਨਹੀਂ ਕਰਨਾ ਹੈ ਜੀ।
ਬਾਰਦਾਨੇ ਕਰੇ ਬੋਲੀ ਲਾਓ, ਬੋਲੀ ਲਾਉਣਗੇ ਫੇਰ ਹੀ ਚੱਕਣੀ, ਬੋਲੀ ਤਾਂ ਲਾਉਂਦੇ ਨਹੀਂ।
ਬੋਲੀ ਇੱਕ ਵੀ ਨਹੀਂ ਜੀ। ਬੋਲੀ ਨਹੀਂ ਨਾ ਲਾਉਂਦੇ।
ਕੱਲ ਨੂੰ ਥਾਂ ਹੀ ਨਹੀਂ ਰਹਿਣਾ ਕਣਕ ਲਾਉਣ
ਕੱਲ ਆਇਆ ਸੀ ਜੀ, ਦੋ ਦਿਨ ਖੜ ਜਾਓ।
ਇਹ ਸਾਰੇ ਪਿੰਡਾਂ ਦੀ ਜਿਹੜੀ ਸਾਰੇ ਪਿੰਡਾਂ ਦੀ ਨਾ ਇਹ ਸਮੱਸਿਆ ਵੱਡੀ ਆ। ਹਰੇਕ ਪਿੰਡ 'ਚ, ਕਈ ਪਿੰਡਾਂ 'ਚ ਲੜਾਈਆਂ ਵੀ ਹੋ ਰਹੀਆਂ ਨੇ ਇਹ ਗੱਲ ਪਿੱਛੇ ਬਾਈ। ਕਈ ਪਿੰਡਾਂ 'ਚ ਲੜਾਈਆਂ ਵੀ ਹੋ ਗਈਆਂ, ਸਾਰੇ ਪਿੰਡ ਅੱਕੇ ਖੜੇ ਆ, ਹੁਣ ਕੋਈ ਬੋਲਦਾ ਨਹੀਂ ਨਾ ਕੋਈ ਹੋਰ। ਜਿੰਨੇ ਵੀ ਜਥੇਬੰਦੀਆਂ ਵਾਲੇ ਆਪਾਂ ਉਹਨਾਂ ਨੂੰ ਵੀ ਕਹਿੰਦੇ ਵੀ ਸਾਰੇ ਸਾਡਾ ਸਾਥ ਦਿਓ ਆ ਕੇ ਹਨਾ, ਤਾਂ ਆਪਾਂ ਇਹਦੇ ਖਿਲਾਫ ਵੀ ਸੰਘਰਸ਼ ਵਿੱਢੀਏ, ਨਹੀਂ ਤਾਂ ਫਿਰ ਅੱਕੇ ਲੋਕ ਬਈ ਹੋਰ ਕੀ ਕਰਨਗੇ, ਫਿਰ ਉਧਰ ਹੀ ਵੇਚ ਕੇ ਆਉਣਗੇ।
ਆੜ੍ਹਤੀਏ ਸਾਰੇ ਇੱਕੋ।
ਨਹੀਂ, ਅਸਲ ਤਾਂ ਲਿਜਾਣੇ ਆ ਲੋਕ ਉਧਰ, ਰੌਲਾ ਤਾਂ ਉਧਰ ਲਿਜਾਣ ਦਾ ਨਾ, ਮਸਲਾ ਤਾਂ ਲਿਜਾਣ। ਆਪੇ ਲੋਕਾਂ ਨੂੰ ਤੁਸੀਂ ਜਦੋਂ ਪਰੇਸ਼ਾਨ ਕਰੋਗੇ, ਨਾ ਬੋਲੀ ਲੱਗਲਾ, ਛੱਡ ਪਰੇ ਯਾਰੋ। ਅੱਛਾ ਹੋਰ ਆ, ਜਿਹੜੇ ਤੁਹਾਨੂੰ 70 ਰੁਪਏ, 50 ਰੁਪਏ, 60 ਰੁਪਏ ਜਿੰਨੇ ਵੱਧ ਦੇ ਰਿਹਾ ਕੁਆਂਟਲ ਮਗਰ, ਉਹ ਗਿੱਲੀ ਸੁੱਕੀ ਕੱਖ ਨਹੀਂ ਦੇਖਦੇ।
ਹਾਂ, ਉਹ ਦੇਖਦੇ ਨੇ।
ਉਹ ਨਾ ਝਾੜ ਝੂੜ ਲਾਉਂਦਾ, ਚੱਕ ਕੇ ਜੋ ਮਰਜ਼ੀ ਭੁੰਡੀਆਂ ਘੰਡੀਆਂ ਜੋ ਮਰਜ਼ੀ ਵਿੱਚ ਹੀ ਆਉਣ ਦਿਓ, ਦੱਬੀ ਜਾਂਦੇ ਆ।
ਕਾਟ ਲਾ ਕੇ ਥੋੜੀ ਕਾਟ ਪਿੱਛੇ ਰੱਖ ਲੈਂਦੇ ਉਹ 50 ਰੁਪਏ।
ਹਾਂ। ਸੋ ਤੁਹਾਨੂੰ ਬੇਨਤੀ ਆ ਕਿ ਆਪਾਂ ਇਹ ਚੱਕਰ 'ਚ ਨਾ ਫਸ ਗਏ। ਸਿੱਧੀ ਕਣਕ ਮੇਰਾ ਵੀਰ ਨਾ ਵੇਚੇ ਕੋਈ ਵੀ ਕਿਸਾਨ, ਦਾਣਾ ਮੰਡੀਆਂ 'ਚ ਲਿਆ ਕੇ ਵੇਚੋ। ਸਰਕਾਰ ਦੀ ਮਜਬੂਰੀ ਬਣਾਓ ਕਿ ਸਰਕਾਰਾਂ ਇਹ ਕਣਕ ਨੂੰ ਚੱਕਣ, ਤੁਹਾਨੂੰ ਜਾਲ 'ਚ ਫਸਾਇਆ ਜਾ ਰਿਹਾ, ਬਾਜੋ।
ਇਹਨਾਂ ਨੂੰ ਬਾਈ ਜਿਹੜੇ ਆਉਂਦੇ ਆ ਸਵਾਲ ਵੀ ਕਰੀਏ ਆਪਾਂ, ਫੇਰ ਹੀ ਹੱਲ ਹੋਣਾ ਹਨਾ ਇਹਨਾਂ ਦਾ। ਇਹਨਾਂ ਨੂੰ ਪੁੱਛੀਏ ਵੀ ਯਾਰ ਇੰਨੇ ਇੰਨੇ ਦਿਨ ਹੋ ਗਏ ਮੰਡੀਆਂ 'ਚ ਖੜੇ ਆ ਅਸੀਂ, ਸਾਡਾ ਕੀ ਕਸੂਰ ਆ ਵੀ ਅਸੀਂ ਇੱਥੇ ਮੰਡੀਆਂ 'ਚ ਖੜੇ ਆ।
ਬਾਕੀ ਜਿਹੜੀ ਖੇਤ ਖੜੀ ਆ ਉਹ ਸਿੱਟਣ ਨੂੰ ਥਾਂ ਨਹੀਂ, ਇੱਥੇ ਲਿਆ ਕੇ ਸਿੱਟੂ ਕਿੱਥੇ ਅਗਲਾ?
ਸਿੱਟੂ ਕਿੱਥੇ ਬਾਈ, ਥਾਂ ਹੈਗਾ ਦੇਖਦੇ।
ਕਿੰਨੇ ਮੰਡੀਆਂ ਭਰੀਆਂ ਉਹ ਭਰੀਆਂ
ਹਾਂ, ਦੱਸ ਕਿੱਥੇ ਲਾਉਣ ਉਹ?
ਹਾਲੇ ਤਾਂ ਅੱਧੀ ਕਣਕ ਹੀ ਵੱਢੀ ਗਈ ਆ ਤਾਂ।
ਘਰੇ ਘਰਾਂ ਚ ਲਾਉਣ ਨੂੰ ਅਗਲੇ ਥਾਂ ਨਿਕਲ
ਅੱਧੀ ਵੱਢੀ ਨਹੀਂ ਗਈ, ਫਿਰ ਹੁਣ ਦੇਖ ਲੈ ਕੀ ਕਰਾਂਗੇ।
ਅੱਧੀ ਤੋਂ ਜ਼ਿਆਦਾ ਖੜੀ ਹੈ ਜੀ।
ਉੱਤੋਂ ਮੌਸਮ ਵੀ ਖਰਾਬ ਆ ਨਾ।
ਸਾਰੇ ਪਿੰਡਾਂ 'ਚ ਇਹੀ ਹਾਲ ਆ।
ਹਾਂ
ਆ ਬਾਈ, ਅੱਜ ਮਾੜੇ ਮਾੜੇ ਗੜੇ ਪੈ ਕੇ ਹਟਿਆ ਹੁਣੀ ਥੋੜੇ।
ਠੀਕ ਹੈ।
ਹਾਂ, ਮਾੜੇ ਮਾੜੇ ਗੜੇ ਪਏ ਨੇ ਨਾ ਬਾਈ। ਇਹਨਾਂ ਦਾ ਪ੍ਰਬੰਧ ਵੀ ਨਹੀਂ ਐਡਾ ਹੈਗਾ ਵੀ ਤਰਪਾਲਾਂ ਪਾ ਦੇਣ ਸਾਰੀ ਉਸ ਤੇ।
ਹਾਂ ਜੀ, ਆ ਜਾਓ ਆ ਜਾਓ। ਕੀ ਹਾਲ ਹੈ ਜੀ? ਆਓ ਦੱਸੋ ਕੀ ਕਹਿਣਾ ਚਾਹੁੰਦੇ ਹੋ?
ਆ ਜਾ, ਦੱਸੋ ਦੱਸੋ ਕੀ ਗੱਲਬਾਤ ਆ। ਜਾਓ,
11 ਹੋ ਗਿਆ ਵੀ ਸਾਡੀ ਵੀ ਨਹੀਂ ਭਰਦੇ ਜੀ।
ਆ ਜਾ ਆ ਜਾ, ਉਰੇ ਆ ਜਾ। ਕਿਹੜਾ ਆ ਜਾ ਨਾ, ਆਏ ਬੋਲਣ ਨੂੰ ਕੋਈ
ਸੰਗੀ ਜਾਂਦੇ ਹੋ ਯਾਰ।
ਤੁਹਾਨੂੰ ਵੀ ਖਾਂਦਾ ਕੋਈ ਇੱਥੇ
ਉਹ ਮੋਚਰ ਮੋਚਰ ਕੁਛ ਨਹੀਂ ਹੈਗਾ, ਇਹ ਉਹੀ ਗੱਲ ਆਪਾਂ ਕਰਦੇ ਆ।
ਇਹਦਾ 11 ਹੀ ਆਇਆ ਬਾਈ ਉਹਦਾ
ਕੋਈ
ਜਾ ਕੇ ਦੱਸ ਇਧਰ।
ਮਤਲਬ ਮੇਰੀ ਕਣਕ ਜਮਾ ਸੁੱਕੀ ਹੋਈ ਜੀ ਜਮਾ, ਫਿਰ ਵੀ ਮੰਡੀ ਦੇ 8 ਦਿਨ ਹੈਰਾਨ ਹੋ ਕੇ ਅੱਜ ਭਰੀ ਹੈ, ਉਹ ਵੀ 5-7 ਦਿਨ
ਹਾਂ, ਬਸ ਤੁਸੀਂ ਹੈਰਾਨ ਪਰੇਸ਼ਾਨ ਹੋ ਗਏ। ਸਿੱਧਾ ਗੱਲ ਤਾਂ ਇਹੀ ਆ ਵੀ ਸਿੱਧਾ ਉਹਨਾਂ ਉਹ ਪ੍ਰਾਈਵੇਟਾਂ ਨੂੰ ਵੇਚ ਦਿਓ ਯਾਰ, ਰੌਲਾ ਤਾਂ ਉਹੀ ਹੈ।
ਇਹ ਮੁੰਡਾ ਹੁਣ 11 ਮੌਚਰ ਆਇਆ ਸੀ, ਇਹਦਾ ਤਾਂ ਉਹਦੀ ਭਰਨੀ ਚਾਹੀਦੀ ਤੁਰਤ ਬਾਈ।
11 ਦੇ ਵੀ ਨਹੀਂ ਭਰੀ ਤੇ ਇੰਸਪੈਕਟਰ ਕਹਿੰਦਾ ਅਸੀਂ 11 ਦੇ ਭਰ ਰਹੇ ਆ। ਦੁਬਾਰੇ ਲਾ ਕੇ ਗੱਲ ਕਰਾ ਦੇ ਉਹਨੂੰ ਕਹ ਯਾਰ,
ਮੇਰੀ ਅੱਜ ਭਰੀ, ਹੈਰਾਨ ਹੋ ਕੇ ਭਰੀ ਉਹ ਵੀ।
ਅੱਜ ਹੈਰਾਨ ਹੋ ਗਏ ਕਹਿੰਦਾ ਭਰਤੀ ਹੈਰਾਨ ਹੋ ਕੇ ਭਰੀ ਅੱਜ।
ਦੁਬਾਰੇ ਲਾਈ ਫੋਨ ਬਾਈ ਇੰਸਪੈਕਟਰ ਨੂੰ ਲਾਈ। ਉਹ ਮੁੰਡਾ ਕਿੱਧਰ ਗਿਆ?
ਇਹ ਅੱਜ ਵੀ ਹੈਰਾਨ ਹੋ ਕੇ ਭਰੀ ਹੈ ਜੀ।
ਕਿੱਧਰ ਗਿਆ ਮੁੰਡਾ? ਉਹਨੂੰ ਕਹ ਇੰਸਪੈਕਟਰ ਨਾਲ ਗੱਲ ਕਰਾ ਯਾਰ।
ਮੈਂ ਕਹਿੰਦਾ
ਲਾ ਲਾ,
ਭਰਤੀ ਉਹਦੀ 11 ਅੱਜ ਭਰੀ, ਹੈਰਾਨ ਹੋ ਕੇ।
ਆਪਾਂ 8 ਦਿਨਾਂ ਬਾਅਦ ਭਰੀ ਆ ਨਾ। ਹਾਂ, ਹੈਲੋ
9 ਦਿਨ ਹੋ ਗਏ,
ਇੰਸਪੈਕਟਰ ਸਾਹਿਬ, ਲੱਖਾ ਬੋਲਦਾ ਸਿਧਾਣਾ ਜੀ।
9-10 ਦਿਨ ਹੋ ਗਏ ਜੀ।
ਅੱਛਾ ਬਾਈ, ਤੁਸੀਂ ਤਾਂ ਕਹਿੰਦੇ 12 ਮੋਚਰ ਤੇ ਚੱਕ ਲੈਨੇ ਆ, ਮੁੰਡਾ ਖੜਾ ਸਾਡੇ ਕੋਲ ਸਬੂਤ ਹੈ, ਕਹਿੰਦਾ ਬਾਈ 8 ਦਿਨਾਂ ਬਾਅਦ ਭਰੀ ਆ 11 ਤੇ। ਆ ਦੱਸ ਬਾਈ, ਆ ਜਾ, ਹਲਾ ਗੱਲ ਹੀ ਕਰ ਲਓ, ਆ ਜਾਓ। ਲੈ
ਆ ਹੈਂਡ ਫ੍ਰੀ ਕਰ ਲਾ ਬਾਈ ਕੋਲ।
ਆ ਲੈ ਬਾਈ,
ਬੋਲ ਬਾਈ।
ਬੋਲੋ ਜੀ।
ਹੈਲੋ, ਹਾਂਜੀ, ਆਪਣੇ ਇਧਰ ਭਿੰਦਰ ਬਾਬੇ ਢੇਰੀ ਸੀਗੀ ਨਾਇਬ ਸਿੰਘ ਦੇ ਨਾਂ ਤੇ,
ਪਿੱਪਲ ਕੋਲੇ।
ਬੋਹੜ ਕੋਲੇ। ਉਹ ਢੇਰੀ ਕਿੰਨਾ ਜਿੱਦੇ ਪਹਿਲੇ ਦਿਨ ਆਇਆ ਉਹਦੀ ਵੋਚਰ ਹੁੰਦਾ ਸੀਗਾ ਜੀ ਭਰਨ ਚ। ਮੈਂ ਮੰਨਦਾ ਵੀ ਮੇਰੀ ਸ਼ਨੀਵਾਰ ਨੂੰ ਕਣਕ ਹੱਥ ਆ ਗਈ ਸੀਗੀ, ਮੁੜ ਕੇ ਅੱਜ ਕੱਲ ਨੂੰ ਸ਼ਨੀਵਾਰ ਆ ਜਾਊਗਾ ਵੀ ਕਣਕ ਜਿਹੜਾ ਮੇਰੀ ਕਣਕ ਦਾ ਵੋਚਰ ਆਇਆ ਹੀ ਨਹੀਂਗਾ, ਫਿਰ ਮੈਂ ਠੀਕ ਹੈ ਸਹਿਮਤ ਆ ਜੇ ਵੋਚਰ ਸਾਹਿਬ ਚੱਲਣਾਗਾ।
ਜਿਹੜੀ ਗੱਲ ਲਈ, ਹਾਂ ਮੰਨਦੇ ਕਰੋ।
ਮੇਰੀ ਕਣਕ ਦਾ 14-15 ਵੋਚਰ ਹੀ ਨਹੀਂ ਆਇਆ ਜੀ। ਬਾਕੀ ਕਹਿਣ ਨੂੰ ਭਾਵੇਂ 20 ਹੈ ਤਾਂ ਮੈਨੂੰ ਕੋਈ ਚੱਕਰ ਨਹੀਂ, ਕਿਤੇ ਨਹੀਂ ਭਰੀ ਗਈ ਤਾਂ ਵੀ ਕੋਈ ਚੱਕਰ ਨਹੀਂ, ਨਾ ਭਰੀ ਗਈ ਤਾਂ ਵੀ ਕੋਈ ਚੱਕਰ ਨਹੀਂ। ਕਿਤੇ ਹੋਰ ਬੈਠੇ ਅਸੀਂ ਬੈਠੇ, ਸਾਨੂੰ ਕੋਈ ਚੱਕਰ ਨਹੀਂ ਆ। ਬਾਈ ਯਾਰ ਆਪੀ ਜ਼ਿਮੀਦਾਰ ਮਾੜੇ ਨੇ, ਕਿਉਂ ਕੋਈ ਬੋਲਦਾ ਨਹੀਂਗਾ। ਮੈਂ ਬਸ ਉਹਨੂੰ ਠੀਕ ਆ, ਥੋੜਾ ਚੱਲੀ ਜਾਂਦਾ ਚੱਲੀ ਜਾਂਦਾ ਵੀ ਹੈਰਾਨ ਕਰਨ ਖਰੀ ਜਾਓ ਬਸ। ਆਖਿਆ ਹੋਇਆ ਕੋਈ ਬੋਲਦਾ ਨਹੀਂ, ਅਗਲਾ ਕਹਿੰਦਾ ਯਾਰ ਵੀ ਚਾਰ ਮਣ ਦਾਣੇ ਆ, ਕੋਈ ਚੱਕਰ ਬਾਈ ਯਾਰ ਠੀਕ ਆ ਯਾਰ ਵੀ ਠੀਕ ਆ, ਕਿਵੇਂ ਹੋਈ ਜਾਂਦਾ।
ਅਸਲ ਬਾਈ ਮੇਰੀ ਗੱਲ ਸੁਣ ਆਪਣਾ ਇੰਸਪੈਕਟਰ, ਅਸਲ ਨੀਤੀ ਤਾਂ ਉਹੀ ਆ ਵੀ ਲੋਕਾਂ ਨੂੰ ਕਰੋ ਖੱਜਲ ਤੇ
ਧੱਕਾ ਹੀ ਇੱਕ ਹਰੇਕ ਬੰਦੇ ਨਾਲ। ਕਦਾ ਹੋਈ ਰਿਹਾ
ਆ ਬੋਲੀ ਆ, ਉਹਦੇ ਕੋਲ ਹੀ ਖੜਾ।
ਅੱਕ ਕੇ ਲੋਕ
ਹਜੇ ਵੀ ਦੀ ਕਣਕ ਇੱਥੇ ਪਈ ਹੈ ਜੀ।
ਆ ਖੜਾ ਕੋਲੇ ਖੜਾ, ਉਹਦਾ ਮੁੰਡਾ ਕੋਲੇ ਖੜਾ, ਜਿਹੜਾ ਮੁਲਾਜ਼ਮ ਰੱਖਿਆ ਸਰਕਾਰੀ।
ਨਹੀਂ ਕਰਦਾ ਹੁਣ ਜੀ, ਹਜੇ ਵੀ ਕਣਕ ਪਈ ਹੈ। ਦੁਬਾਰੇ ਮੋਚਰ ਮੀਟਰ ਪੇ ਦੁਬਾਰੇ ਕੱਢ ਲਓ।
ਹਾਂ,
12 2 ਆਈ ਹੈ ਕੱਲ।
11 ਹਾਂ।
ਹਾਂ ਵੀ ਹਜੇ ਪਈ ਹੈ। ਉਹ ਵੀ ਕੋਲੇ ਤੋਂ ਇਸ ਤਰ੍ਹਾਂ ਬਾਪੂ
ਪਈ ਹੈ, ਉਹ ਪਈ ਹੈ।
ਹਾਂ,
ਕੋਲੇ ਸੀਗਾ ਜੀ।
ਹਾਂ,
12 2 ਅਸੀਂ ਤੋਲ ਲਈ, ਤੋਲਣ ਲੱਗਾ ਸ਼ਾਮ ਨੂੰ ਹੈਗਾ ਮੀਂਹ। ਅੱਜ ਤਾਂ ਵੀ ਮੀਂਹ ਹੈਗਾ, ਰਾਤ ਭਰੀ ਦੀ ਤੜਕੇ ਪਰਤੀ।
ਪਰਸੋਂ ਦੀ ਕਣਕ।
ਆਹ ਗੱਲ ਹੈ।
ਨਹੀਂ ਨਹੀਂ, ਅਸਲ ਬਾਈ ਮੇਰੀ ਗੱਲ ਸੁਣ ਲਾ, ਨੀਤੀ ਦਾ ਸਰਕਾਰ ਦੀ ਵੀ ਉਹੀ ਆ ਵੀ ਲੋਕਾਂ ਨੂੰ ਖੱਜਲ ਕਰੋ ਯਾਰ, ਆਪੇ ਪ੍ਰਾਈਵੇਟ ਬੰਦਿਆਂ ਨੂੰ ਵੇਚਣਗੇ।
ਇੰਸਪੈਕਟਰ ਨਹੀਂ ਆਇਆ ਨਾ ਗੌਰਮੈਂਟ ਨਾਲ ਪਹਿਲੀ ਬੋਲੀ ਤੇਰੀ ਹੋਈ ਹੈ, ਪਹਿਲੀ ਬੋਲੀ ਇਹਦੀ ਹੋਈ ਹੈ ਮੰਡੀ 'ਚ।
ਇੱਕ ਮਿੰਟ।
ਨਹੀਂ, ਇਹ ਤਾਂ ਜਦੋਂ ਅੱਕਿਆ ਹੋਇਆ ਬੰਦਾ ਸਿੱਧਾ ਉਹ ਸਿੱਧੇ ਘਰੋਂ ਭਰਦੇ ਆ ਕੇ, ਸਿੱਧਾ ਘਰੋਂ ਵੀ ਕੋਈ ਮੋਚਰ ਨਹੀਂ, ਭਾਵੇਂ 20 ਆ ਭਾਵੇਂ 22 ਆ, ਲਿਓ ਭਾਵੇਂ 18, ਵਿੱਚ ਹੀ ਘੁੰਡੀਆਂ ਘੰਡੀਆਂ ਵਿੱਚ ਹੀ ਫੂਸ ਪਾਸ ਹੁਣ ਲੈ ਜਾਣੇ ਭਰ ਕੇ।
ਗੱਲ ਸਮਝੋ, ਮੈਂ ਮੰਨਦਾ ਵੀ ਜੇ ਜਮਾ ਗਾਲਾਂ ਵੱਢੀ ਹੁੰਦਾ ਬੰਦਾ ਉਹ ਉਹੀ ਗੱਲ।
ਮੈਂ ਉਹ ਨਹੀਂ, ਉਹ ਸਰਕਾਰ ਵੀ ਬਰਾਬਰ ਜ਼ਿੰਮੇਵਾਰ ਆ ਨਾ, ਚਾਰ ਤੇ ਉਹਦਾ ਪਤਾ ਆਪਾਂ ਨੂੰ ਲਾਉਂਦੇ ਆ, ਲਾਲਚ ਦਿੰਦੇ ਆ,
ਕਣਕ ਹਜੇ ਵੀ 12 11 ਕੋਈ ਕਹੀ ਹੈ,
ਮੈਂ
ਫਸਾਉਂਦੇ ਆ ਕੁੰਡੀ 'ਚ।
11 ਕੋਈ ਕਹੀ ਨੇ।
ਪਰ ਗੱਲ ਤਾਂ ਆਪਾਂ ਇਹ ਕਰਦੇ ਆ ਵੀ ਇਹ ਸਰਕਾਰ ਤਾਂ ਜ਼ਿੰਮੇਵਾਰ ਹੈਗੀ ਆ ਨਾ, ਸਰਕਾਰ ਤਾਂ ਹੁਣ ਆਹ ਤੁਹਾਡਾ ਮੁੰਡਾ ਖੜਾ, ਲੈ ਪੁੱਛ ਲਓ ਵੀ ਇਹ 11 ਮੋਚਰ
ਤੁਸੀਂ
ਕਹੀ ਨੇ 12 ਛੀ ਆਈ ਹੈ,
ਸੀਗਾ।
ਚੱਕਰਾ ਤੁਸੀਂ ਕਾ ਦੱਸਿਆ
11 ਨਹੀਂ ਆਇਆ, 12 ਛੀ ਆਈ ਪਹਿਲੇ ਦਿਨ ਦਾ। ਹਾਂ, ਕੱਲ 12 ਇੱਕ ਫੇਰ ਵੀ ਭਰਤੀ।
ਆਹ ਖੜਾ ਮੁੰਡਾ ਵੀਰੇ, ਦੱਸੀ ਯਾਰ ਤੂੰ ਦੱਸ ਕਿੰਨਾ ਮੋਚਰ ਸੀਗਾ ਬੇਟਾ, ਲੈ ਗੱਲ ਕਰ।
ਕੋਈ
ਹੈਲੋ ਹੈਲੋ,
ਉਹ ਮੈਂ ਚੱਕ ਵੀ ਨਹੀਂ ਕਰੀ, ਇਹਨਾਂ ਨੇ ਦੱਸਿਆ ਵੀ ਇੰਨਾ ਪੁੱਛਦਾ ਅਗਲਾ ਪਤਾ
ਇਹ ਤਾਂ ਵਿਚਾਰਾ ਮੁਲਾਜ਼ਮ ਆ ਵਿਚਾਰਾ, ਇਹ ਕੀ।
ਲੈ ਹੁਣ ਕਹਿੰਦਾ ਮੈਂ ਚੈੱਕ ਨਹੀਂ ਕਰੀ।
ਇਹਦੀ ਪਹਿਲੇ ਦਿਨ 12 6 ਆਈ ਸੀ, ਕੱਲ 12 1 ਆਈ ਆ, ਕੱਲ ਸ਼ਾਮ ਨੂੰ ਕਣੀਆਂ ਆ ਗਈਆਂ, ਅੱਜ ਭਰੀ ਆ ਜੀ।
ਹੁਣ ਬਾਅਦ ਨਹੀਂ ਜਾਂ ਘਾਟ ਕੁਝ ਵੀ ਆ, ਮੈਂ ਇਹਨਾਂ ਹੀ ਆਪ ਹੀ ਦੱਸਿਆ ਇਹਨਾਂ ਨੇ, ਆਪਾਂ ਕਿਹੜਾ ਚੈੱਕ ਕਰਕੇ ਮੀਟਰ ਦੇਖ ਕੇ ਕੋਲ ਖੜ ਕੇ ਮੇਰੇ ਹੁੰਦੇ ਤਾਂ ਕਹਿੰਦੇ
ਹਾਂ ਹਾਂ
ਲਓ ਜੀ, ਮੇਰੀ
ਆਇਆ ਨਹੀਂ।
ਹਾਂ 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 ਹਾਂ,
ਦੁਕਾਨ ਤੇ ਮੈਂ ਇਹਨੂੰ ਆਪ ਬੋਲਾਂਗਾ ਮੈਂ ਨਾ ਭਾਈ ਜੀ, ਮੈਂ
ਉਹ ਠੀਕ ਹੈ ਤੁਹਾਡਾ।
ਹਾਂਜੀ,
ਇਹਦਾ ਪਹਿਲੀ ਵਾਰੀ ਹੈ ਕਣਕ ਦਾ ਮੋਚਰ ਮੂਚਰ ਜਰਾ ਐਂ ਚੈੱਕ ਚੁੱਕ ਜਾ ਕਰਨ ਲੱਗ ਗਿਆ, ਅੱਗੇ ਕਿਹੜਾ ਕਣਕ
ਖਰੀਦੀ ਆ ਕਣਕ, ਉਹ ਮੈਂ ਸੱਚੀ ਦਾ
ਹਾਂ ਹਾਂ, ਕੱਲ 12 1 ਆਈ ਸੀ, ਸ਼ਾਮ ਨੂੰ ਕਣੀਆਂ ਆ ਗਈਆਂ, ਅੱਜ ਭਰੀ ਆ ਜੀ।
ਆਉਂਦੀ, ਪਹਿਲੀ ਵਾਰੀ ਹੋਇਆ। ਹਾਂ,
ਪਤਾ ਬੰਦਾ ਕਿਵੇਂ
ਹਾਂਜੀ, ਹਾਂ ਹਾਂ,
ਗਾਂ ਛੱਟ ਲੈ, ਇਹਦਾ ਮਤਲਬ ਬੰਦਾ ਐ ਹੋ ਗਿਆ ਵੀ ਫੁੱਟੇ ਕੰਮ ਮੰਡੀ ਜਾਈ ਨਾ ਰਿਸ਼ਤੇ ਦਾ ਬਸ ਮੈਂ ਕਰਦਾ ਹੀ ਹੈ।
ਹਾਂਜੀ ਹਾਂਜੀ,
ਯਾਰ ਮੇਰੀ ਦੁਕਾਨ ਤੇ ਮੇਰੀ ਤਾਂ ਪਤਾ ਜੋ ਮੈਨੂੰ ਫਿਰ ਬੋਲ ਬੋਲੀ ਬੋਲੀ ਕੀ ਪਤਾ ਨਹੀਂ ਝੂਠ ਮਾਰੀ ਜਾਂਦਾ।
ਹਾਂ ਹਾਂ, ਹਾਂਜੀ ਹਾਂ।
ਲੋਕਾਂ ਨੂੰ ਸਮਝਾਉਣ ਦੀ ਲੋੜ ਆ ਨਾ ਵੀ ਸਿੱਧਾ ਨਾ ਨਾ ਵੇਚੋ। ਠੀਕ ਆ ਵੀਰੇ, ਠੀਕ ਆ, ਲਾ ਦਿਓ, ਨਾ ਖੱਜਲ ਕਰੋ ਬੰਦੇ ਦਾ। ਪਹਿਲਾਂ ਹੀ ਤੁਹਾਨੂੰ ਪਤਾ ਉੱਤੋਂ ਮੌਸਮ ਖਰਾਬ ਆ, ਆ ਮੰਡੀ ਭਰੀ ਪਈ ਆ, ਬੁਰਾ ਹਾਲ ਆ, ਮੰਡੀ ਥਾਂ ਹੈ ਨਹੀਂ ਦੁਕਾਨ ਛੱਟਣ ਨੂੰ।
ਉਹ ਉਹਦੇ ਪਿੰਡ ਚ ਹੋਊਗਾ, ਉਹਦਾ ਮੇਰੇ ਪਿੰਡ ਚ ਹਜੇ ਕਣਕ ਵੀ ਪਈ ਹੈ। ਹਾਂ, ਇੰਸਪੈਕਟਰ ਦੀ ਗੱਲ ਕਰਾਂ ਤਾਂ ਮੇਰੇ ਪਿੰਡ ਚ ਹਜੇ ਵੀ ਕਣਕ ਵੀ ਇੱਥੇ ਪਈ ਹੈ।
ਹਾਂ,
ਅਸੀਂ ਤਾਂ ਅਗਲਾ ਮੀਟਰ ਇਹਦੇ ਕੋਲ ਪਤਾ ਉਹ।
ਠੀਕ ਹੈ, ਠੀਕ ਹੈ ਵੀਰੇ।